ਵੈਸੇ ਯਾਰ, ਬੜਾ ਤੇਜ਼ ਨੈਟਵਰਕ ਏ ਤੇਰੇ ਵਾਲਦ ਸਾਹਿਬ ਦਾ। ਓਏ, ਇੱਕ ਹਫ਼ਤੇ 'ਚ ਈ ਪੱਕੀ ਕੁੜੀ ਲੱਭ ਲਈ ਸੂ।
ਤੇ ਹੋਰ ਕੀ, ਇੱਥੇ ਲੋਕਾਂ ਨੂੰ 15-15 ਸਾਲ ਹੋ ਗਏ ਨੇ, ਦਾੜ੍ਹੀ ਰੰਗੀ ਜਾਂਦੇ ਨੇ, ਪੱਕੇ ਨਹੀਂ ਹੋ ਸਕੇ।
ਓ ਕਰਨੈਲ, ਓ ਤੂੰ ਇੱਕ 15,000 ਚ ਪੱਕੀ ਕੁੜੀ ਦੀ ਗੱਲ ਕੀਤੀ ਸੀ। ਐਂ ਕਰ, 10,000 ਦੇ ਹਿਸਾਬ ਨਾਲ ਦੋ ਲੱਭ ਦੇ। ਹਾਂ, ਸਵੇਰੇ ਦੋਵੇਂ ਮੁੰਡੇ ਪੱਕੇ ਕਰਵਾ ਦਈਏ।
ਬੂਟੇ।
ਹਾਂ।
ਮੈਂ ਤੇਰੀ ਭਰਜਾਈ ਮਹਿੰਗੀ ਨਹੀਂ ਲੈ ਲਈ?
ਕੋਈ ਨਹੀਂ, ਕਿਸ਼ਤਾਂ ਕਰਾ ਲੈ।
ਭਾਈ, ਮੇਰਾ ਇੱਕ ਯਾਰ ਏ, ਐਸਾ ਆਲਾ ਸ਼ਾਇਰ ਹੋਇਆ ਭਾਈ, ਜਿਹੜਾ ਵੀ ਗਾਣਾ ਲਿਖਿਆ ਨਾ, ਸੁਪਰ ਹਿੱਟ ਹੋਇਆ। ਤੇ ਮੈਂ ਤੇ ਐਸੇ ਲਿਖਾਰੀ ਵੀ ਵੇਖੇ ਨੇ ਜਿਨ੍ਹਾਂ ਲਿਖ ਲਿਖ ਕਾਪੀਆਂ ਕਾਲੀਆਂ ਕਰਤੀਆਂ ਤੇ ਗਾਣਾ ਇੱਕ ਵੀ ਬਾਹਰ ਨਹੀਂ ਆਇਆ।
ਇੱਥੇ ਇਹੋ ਜਿਹੇ ਲੋਕੀ ਜਿਨ੍ਹਾਂ ਨੂੰ ਇੰਨਾ ਟਾਈਮ ਹੋ ਗਿਆ ਬਾਹਰ ਆਇਆਂ ਨੂੰ, ਹਾਲੇ ਵੀ ਚੌਂਕ 'ਚ ਇੰਜ ਖਲੋਤੇ ਹੁੰਦੇ ਜਿਵੇਂ ਚੂਹੀ ਦੇ ਚਾਕੂ ਵੱਜਾ ਹੁੰਦਾ।
ਇਹ ਚੂਹੀ ਮੈਨੂੰ ਕਿਹਾ ਸੂ?
ਸਾਡੇ ਤੇ ਚੂਹੀ ਤੂੰ ਹੀ ਏਂ।
ਮੈਨੂੰ ਕਿਹਾ ਸੂ ਚੂਹੀ?
ਚੌਂਕ 'ਚ ਤੁਸੀਂ ਖਲੋਂਦੇ ਹੋ।
ਆ ਸਾਡੇ ਪਿੰਡ ਇੱਕ ਢੋਲੀਆ ਈ, ਲੰਮ ਕੱਢ ਦਿੰਦਾ ਈ ਢੋਲ ਦੀ। ਤੇ ਇੱਥੇ 15-15 ਸਾਲ ਹੋ ਗਏ ਨੇ, ਇੱਕੋ ਹੀ ਬੀਟ, ਦੂਜੀ ਆਉਂਦੀ ਨਹੀਂ।
ਲੈ, ਬੀਟਾਂ ਤੇ ਮੈਂ ਸਾਰੀਆਂ ਵਜਾ ਸਕਦਾ, ਬਟ ਮੈਂ ਤੀਲੀ ਪਤਾ ਨਹੀਂ ਕਿੱਥੇ ਰੱਖ ਬੈਠਾ।
ਚਾਚਾ, ਇੱਥੇ ਕਿਤੇ ਪਈ ਹੋਣੀ ਆ, ਬੈੱਡ ਬੁੱਡ ਤੇ ਵੇਖ ਲਾ।
ਓਏ, ਤੀਲੀ ਫੇਰ ਮੈਨੂੰ ਕਿਹਾ ਸੂ?
ਸਾਡੇ ਤੇ ਤੀਲੀ ਤੂੰ ਹੀ ਏਂ।
ਓਏ, ਮੈਨੂੰ ਕਿਹਾ ਸੂ?
ਬੈੱਡ ਤੇ ਤੁਸੀਂ ਪਏ ਹੋ।
ਆ ਲੋਕੀ ਇੱਥੇ ਦੱਸਦੇ ਨੇ ਕਿ ਸਾਡੇ ਵਾਲਦ ਸਾਹਿਬ ਦਾ ਪਿੱਛੇ ਬਰਫ਼ ਦਾ ਕਾਰਖਾਨਾ। ਉਹ ਭਾਵੇਂ ਉੱਥੇ ਬਰਫ਼ ਦੇ ਗੋਲੇ ਵੇਚਦਾ ਹੋਵੇ।
ਯਾਰ, ਇੱਥੇ ਬਰਫ਼ ਵਾਲਾ ਸੂਆ ਵੇਖਿਆ ਜੇ?
ਉਹ ਵੀ ਮੈਨੂੰ ਲੱਗਦਾ ਬੈੱਡ ਤੇ ਹੀ ਪਿਆ।
ਅੱਲਾ ਦੀ ਕਸਮ, ਤੈਨੂੰ ਆਖਿਆ ਸੂ।
ਮੈਨੂੰ ਕਿਹਾ ਸੂ?